ਵਧਾਈ ਲੈਣ ਨੂੰ ਲੈ ਕੇ ਪੜੀਆ ਖੁਸਰੀਆਂ ਦੀਆਂ ਦੋ ਧਿਰਾਂ ਗੁਰਦਾਸਪੁਰ ਥਾਣਾ ਸਿਟੀ ਵਿੱਚ ਵਧਾਈ ਮੰਗਣ ਦੀ ਏਰੀਏ ਨੂੰ ਲੈ ਕੇ ਖੁਸਰੀਆਂ ਦੀਆਂ ਦੋ ਧਿਰਾਂ ਨੇ ਖੂਬ ਹੰਗਾਮਾ ਕੀਤਾ ਇਸ ਮੌਕੇ ਇੱਕ ਧਿਰ ਜਿਸ ਦੀ ਅਗਵਾਈ ਸਾਬੋ ਮਹਾਰਾਜ ਨੇ ਕੀਤੀ ਦੂਸਰੀ ਧਿਰ ਦੀ ਅਗਵਾਈ ਮੰਝਲੀ ਮਹੰਤ ਕਰ ਰਹੀ ਸੀ 213 ਇੱਕ ਦੂਸਰੇ ਦੇ ਇਲਾਕੇ ਵਿੱਚ ਜਾ ਕੇ ਲੋਕਾਂ ਕੋਲੋਂ ਵਧਾਈ ਲੈਣ ਨੂੰ ਲੈ ਕੇ ਹੋਏ ਝਗੜੇ ਦੇ ਚੱਲਦੇ ਗੁਰਦਾਸਪੁਰ ਥਾਣੇ ਪਹੁੰਚਿਆ ਸੰਨ ਪਰ ਇਥੇ ਵੀ ਦੋਵੇਂ 그룹ਾਂ ਵਿੱਚ ਟਕਰਾਅ ਹੋ ਗਈ ਅਤੇ ਇੱਕ تیر ਜੋ ਗੁਰਦਾਸਪੁਰ ਏਰੀਏ ਨੂੰ ਲੈ ਕੇ ਆਪਣਾ ਦਾਵਾ ਕਰ ਰਹੀ ਸੀ ਉਹਨਾਂ ਨੇ આરોਪ ਲਗਾਏ ਕਿ ਇਹ ਬਾਹਰ ਤੋਂ ਆ ਕੇ ਸਾਡੇ ਇਲਾਕੇ ਵਿੱਚ ਵਧਾਈਆਂ ਮੰਗਦੇ ਹਨ ਜਿਸ ਦੇ ਰੋਸ ਵਜੋਂ ਉਹਨਾਂ ਨੇ ਰੋਡ ਉੱਪਰ ਖੂਬ ਹੰਗਾਮਾ ਕੀਤਾ ਗੁਰਦਾਸਪੁਰ ਵਾਲੇ ਤੇਰਸਾ ਬੋਮਹੰਤ ਗਰੂ ਪੋਦਰ ਦੂਸਰੇ ਪਾਸੇ ਦੂਸਰੀ ਤੇਰਜੋ ਕੇ ਦੀਨਾ ਨਗਰ ਇਲਾਕੇ ਤੋਂ ਆਈ ਸੀ ਉਹਨਾਂ ਨੇ ਵੀ ਦਾਅਵਾ ਕੀਤਾ ਕਿ ਇਹ ਸਦਾ ਇਲਾਕਾ ਹੈ ਇਹ ਬਾਹਰ ਤੋਂ ਆ ਕੇ ਸਾਡੇ ਇਲਾਕੇ ਵਿੱਚ ਦਾਖਲ ਅੰਦਾਜ਼ੀ ਕਰ ਰਹੇ ਦੂਸਰੀ ਤੇ ਅੰਜਲੀ ਗਰੁੱਪ ਉਧਰ ਇਸ ਮੌਕੇ ਗੁਰਦਾਸਪੁਰ ਥਾਣੀ ਦੇ ਇੰਚਾਰਜ ਦਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਇਹਨਾਂ ਦਾ ਵਿਵਾਦ ਕਾਫੀ ਚਿਰ ਤੋਂ ਚੱਲ ਰਿਹਾ ਹੈ ਅਸੀਂ ਇਹਨਾਂ ਦੋਹਾਂ ਗਰੁੱਪਾਂ ਦੇ ਇੰਚਾਰਜਾਂ ਨੂੰ ਥਾਣੀ ਬੁਲਾਇਆ ਹੈ ਅਤੇ ਜਲਦ ਇਹਨਾਂ ਦਾ ਫੈਸਲਾ ਕਰ ਦਿੱਤਾ ਜਾਵੇਗਾ ਆਓ ਦੇਖਦੇ ਹਾਂ 24 17 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ ਮੈਂ ਸ਼ਬਮ ਆਈ ਆਂ ਹਾਂਜੀ ਗਰਦਾਸਪੁਰ ਚ ਰਹਨੇ ਆ ਸਲਾਮਾਬਾਦ ਮੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੰਨੀਆਂ ਆਪਣੀਆਂ ਇਹ ਤਾਰੀਖ ਤੋਂ ਆਂਦੇ ਆ ਖੁਸਰੇ ਕੋਈ ਦਿਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾਇਆ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰੇ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਹਾਂ ਨੇ ਕਰਦੇ ਜਾ ਰਹੇ ਸਨ ਇਹ ਬੱਤਮੀਜੀ ਕਰਨੇ ਚਾਲੂ ਕਰਤੀਏ ਹਥੋਪਾਈ ਕਰਨ ਲੱਗ ਪਏ ਇਨਾਂ ਦੇ ਬੱਚੇ-ਬੱਚੇ ਹਥੋਪਾਈ ਕਰਨੇ ਮੇ ਖੜੇ ਹੋ ਗਏ ਕਿ ਆਹ ਕਿਉਂ ਨਕਲੀ ਹੁੰਦੇ ਆਹੀ ਗੁਰਦਾਸਪੁਰ ਦੇ ਹੈ ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ ਇਹ ਬਾਰੂ ਆਂਦੇ ਆ ਮੰਗਲ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂਗਰ ਤੋਂ ਆਣ ਹਾਂਜੀ ਬੰਗਲਾਦੇਸੀ ਵੀ ਆ ਗਏ ਇਨਾਂ ਦੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ اچھا ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਬੈਲੈਂਸ ਤੇ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰਨਾ ਤੇ ਫੈਸਲਾ ਕਰਦੇ ਆਂਗੇ 19 ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆਂ ਉਹਨਾਂ ਦੀ ਪੋਤੀ ਬੋਲਦੀ ਆਂ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤਿਕਰ ਅਸੀਂ ਮਾਲਕ ਹੈਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਵਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦਾ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸਤੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲੇ ਤੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਐ ਐਸੋਚੋ ਸਾਹਿਬ ਨੇ ਇਹੀ ਆਖਿਆ ਬਾਬੀ ਅਸੀਂ ਤੁਹਾਡਾ ਪੂਰਾ ਮਾਨਤਾਨ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਥਾਣੇ ਕੋਟ ਵਾਲੇ ਰਾਜੀ ਮਹੰਤਰੀ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆ ਆ ਸ਼ਰੇ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈ ਜੀਆਂ ਆ ਅਸੀਂ ਇਹੀ ਚਾਹਨੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਦਿਨਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਤੇਰਾ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਇਹ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਅਨ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਅ ਕਾਰਵਾਈ ਜਿਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟਕਸਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ